ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਵੇਰਕਾ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਦੇ ਨਾਲ ਹੀ ਬਿਲਕੁਲ ਵੇਰਕਾ ਵਾ, ਜਿੱਥੇ ਵੇਰਕਾ ਦਾ ਮੇਨ ਮਿਲਕ ਪਲਾਂਟ ਹੈ ਵੇਰਕਾ ਡੇਅਰੀ ਦਾ, ਤੇ ਲਾਗੇ ਰੇਲਵੇ ਸਟੇਸ਼ਨ ਹੈ ਵੀਰ ਜੀ ਉਹਨਾਂ ਨੂੰ। ਲਾਈਨਾਂ ਜਿਹੜੀਆਂ ਬਿਲਕੁਲ ਆ ਨਾਲ ਹੀ ਰੇਲਵੇ ਸਟੇਸ਼ਨ ਹੈ ਇੱਥੇ। ਤੇ ਪਹਿਲਾਂ ਕਾਫੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਸੀ, ਅੱਜ ਕਾਫੀ ਦਿਨਾਂ ਬਾਅਦ ਵੀਰ ਜੀ ਉਹਨਾਂ ਕੋਲ ਆਏ ਆ। ਤੇ ਅੱਜ ਤੁਹਾਨੂੰ ਤਿੰਨ ਮੱਝਾਂ ਤੇ ਦੋ ਗਾਵਾਂ ਦਿਖਾਉਣੀਆਂ ਵਾ। ਗਾਵਾਂ ਦੋ ਅੰਦਰ ਬੱਝੀਆਂ ਵਾ, ਮੱਝਾਂ ਤਿੰਨੇ ਬਾਹਰ ਬੱਝੀਆਂ। ਨੋਰਮਲ ਰੇਟ 'ਚ ਤੁਹਾਨੂੰ ਤਿੰਨ ਮੱਝਾਂ ਤੇ ਦੋ ਗਾਵਾਂ ਦਿਖਾਵਾਂਗੇ। ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਦੱਸੋ?
ਬਸ ਵਧੀਆ ਜੀ।
ਕਿੱਥੇ ਰਹੇ ਜੀ ਇੰਨਾ ਚਿਰ? ਬੜੇ ਦਿਖੇ ਨਹੀਂ ਆਲੇ।
ਇੱਥੇ ਰਹਿਣਾ ਕਿੱਥੇ, ਲਿਆਉਂਦੇ ਰਹੇ ਇੱਕ ਦੋ ਤੇ ਵਿਕ ਜਾਂਦਾ ਰਿਹਾ, ਤੇ ਹੁਣ ਚੱਲ ਜਾ ਡੰਗਰ ਚਾਰ ਪੰਜ ਹੋਏ ਇਕੱਠੇ, ਮੈਂ ਚੱਲ ਪਾ ਦਿੰਦੇ ਆ ਵੀਡੀਓ।
ਅੱਛਾ, ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, ਨਾਮ ਮੇਰਾ ਗੁਰਪ੍ਰੀਤ ਸਿੰਘ ਜੀ, ਤੇ ਸ਼ਹਿਰ ਵੇਰਕਾ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ। ਤੇ ਜਿਹੜਾ ਵੇਰਕਾ ਮੇਨ ਮਿਲਕ ਪਲਾਂਟ ਉਹ ਲਾਗੇ ਹੀ ਆ ਹਨਾ ਆਪਾਂ?
ਹਾਂਜੀ ਹਾਂਜੀ, 1 ਕਿਲੋਮੀਟਰ ਸਾਰਾ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99687 55430।
ਠੀਕ ਆ। ਤੇ ਸ਼ੁਰੂਆਤ ਆ ਤੋਕੜ ਗੱਭਣ ਮੱਝ ਤੋਂ ਕਰ ਲਈਏ।
ਤੋਕੜ ਗੱਭਣ ਤੋਂ ਕਰ ਲਓ।
ਠੀਕ। ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹਨੂੰ 6 ਮਹੀਨੇ ਹੋ ਚੱਲੇ ਜੀ।
6 ਮਹੀਨੇ ਹੋ ਚੱਲੇ ਆ।
ਹਾਂਜੀ, ਥੋੜੇ ਦਿਨ ਹੀ ਘੱਟ ਜੀ ਤਿਆਰ ਹੋ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ 6 ਲੀਟਰ ਲਾਓ ਪੱਕਾ ਜਿਹੜਾ ਮਿਣਤੀ ਹੈ।
ਅੱਛਾ, ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਦੁੱਧ ਇਹਨੇ ਕੱਢਿਆ 13-14 ਲੀਟਰ ਸੱਜਰ ਨੇ।
ਅੱਛਾ, ਤੇ ਥਣ ਥਣ ਓਕੇ ਸਾਰੇ?
ਹਾਂਜੀ, ਇਹ ਅਗਲੇ ਇੱਕ ਥਣ ਦੀ ਤੇ ਲੜ ਜੀ ਆਪਣੇ ਬਹਿਣੀ ਵਾਲੇ ਦੀ।
ਅੱਛਾ, ਬਹਿਣੀ ਵਾਲੇ ਪਾਸੇ ਦਾ ਅਗਲਾ ਥਣ ਨਹੀਂ ਚੱਲਦਾ ਹਨਾ।
ਹਾਂਜੀ, ਉਹ ਨਹੀਂ ਚੱਲਦਾ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਉਤਰਾ ਇਹ ਆ ਵੀ ਮੱਝ ਭਾਰੇ ਪੱਲੇ ਦੀ ਆ, ਸਾਂਭੀ ਸੁੰਭੀ ਚੰਗੀ ਆ, ਪਿੱਛੋਂ ਵੀ ਚੰਗੀ ਜਗ੍ਹਾ ਤੋਂ ਆਈ ਆ, ਚੰਗੇ ਰਿਕਾਰਡ ਵਾਲੀ ਆ। ਹੁਣ 6 ਕਿਲੋ ਦੁੱਧ ਆ, 14 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਸੱਜਰ ਨੇ ਕੱਢਿਆ। ਬਾਕੀ ਪੂਰੀਆਂ ਵੱਡੀਆਂ ਮੱਝਾਂ 'ਚ ਆ। ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ। ਬਾਕੀ ਪੂਰੇ ਸਰੀਰ ਤੇ ਬਰੀਕ ਬਰੀਕ ਨਾੜਾਂ ਵਾ। ਬਾਕੀ ਇਹ ਆ ਵੀ ਇਹਦਾ ਉੱਦਾਂ ਵੀ ਕੱਦ ਵਜਨ ਵੀ ਚੰਗਾ ਆ। ਥਣ ਇਹਦੇ ਦੇਖ ਸਕਦੇ ਆ ਆਪਾਂ, ਤੇ ਆ ਮਿਲਕ ਵੇਨ ਵੀ ਦੇਖ ਸਕਦੇ ਜੀ। ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਵੀ ਜੀ 70,000 ਦੱਸਦੇ ਜਿਹਦਾ,
ਕਰ ਦਈਏ ਛੋਟ ਛਾਟ,
ਦੋ ਘੱਟ ਕਰ ਲਾਂਗੇ।
ਦੋ ਨਾ ਕਰੀਏ, ਪੰਜ ਹੀ ਕਰ ਦਈਏ ਘੱਟ, 65,000 ਦੀ ਦੇ ਦਈਏ।
ਹਾਂਜੀ, ਚਲੋ ਪੰਜ ਹੀ ਕਰ ਦੋ।
ਬਾਕੀ ਇਹ ਆ ਵੀ ਇਹਦਾ ਨਿਰਾ ਦੁੱਧ ਦਾ ਮੁੱਲ ਨਹੀਂ ਆ ਵੀ ਕੱਦ ਵਜਨ ਦਾ ਮੁੱਲ ਵੀ ਆ ਨਾ।
ਇਹਦੇ ਵਿੱਚੋਂ ਛੋਟ ਹੀ ਹੋਣੀ ਜੀ ਹੁਣ ਜਿਹੜੀ ਹੈ। ਹਾਂਜੀ ਹਾਂਜੀ, ਚੰਗੀ ਕੱਦ ਦੇ ਵਜੇ ਵੱਡੀਆਂ ਮੱਝਾਂ ਨਾ, ਮਤਲਬ ਛੋਟੀਆਂ ਨਹੀਂ।
ਕੱਦ ਵਜਨ ਇਹਦਾ ਚੰਗਾ ਆ। ਵੱਡੀਆਂ ਦੋ ਆ ਜਿਹੜੀਆਂ ਵੱਡੀਆਂ ਮੱਝਾਂ ਵਾ, ਆ ਵੀ ਜਿਹੜੀ ਵਿਖਾਉਣ ਲੱਗੇ ਆ, ਇਹ ਵੀ ਚੰਗੇ ਕੱਦ ਕਾਠ 'ਚ।
ਹਾਂ, ਦੇਖ ਸਕਦੇ ਇਹ ਵੀ ਪੂਰੇ ਭਾਰੇ ਪੱਲੇ ਦੀ ਆ ਮੱਝ। ਇਹ ਦੋਵੇਂ ਇੱਕੋ ਜਿਹੀਆਂ ਹੀ ਆ ਜਿਹੜੀਆਂ ਕੱਦ ਕਾਠ ਪੱਖੋਂ, ਕੱਦ ਵਜਨ ਪੱਖੋਂ ਦੋਵੇਂ ਇੱਕੋ ਜਿਹੀਆਂ ਹੀ ਆ। ਦੱਸ ਦਿਓ ਇਹਦੇ ਬਾਰੇ ਵੀ।
ਇਹ ਬਿਲਕੁਲ ਤਾਜ਼ੀ ਸੂਈ ਜੇ, 2 ਮਹੀਨਿਆਂ ਦੇ ਹੋਏ ਸੂਆ ਜੀ ਸਾਰਾ ਇਹਦਾ।
ਅੱਛਾ, 2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਬੱਚਾ ਹੈ ਨਹੀਂ ਜੇ, ਬੱਚਾ ਮਰ ਗਿਆ ਜੀ।
ਅੱਛਾ, ਬੱਚਾ ਮਰ ਗਿਆ ਇਹਦਾ। ਤੇ ਦੁੱਧ?
ਆ 24 ਤਰੀਕ ਦਾ ਇਹਨੂੰ ਟੀਕਾ ਵੀ ਭਰਾਤਾ ਜੀ।
ਅੱਛਾ,
ਹਾਂਜੀ, ਦੁੱਧ ਇਹਦੇ ਕੋਲ 11-12 ਲੀਟਰ ਸੀ, ਪਰ ਹੁਣ ਜਿਹੜਾ ਵੀ ਇੱਥੇ 10 ਲੀਟਰ ਹੋਣਾ ਜੀ।
10 ਲੀਟਰ ਹੈਗਾ ਪੱਕਾ ਦੁੱਧ।
ਹੁਣ 10 ਹੈਗਾ ਪੱਕਾ।
ਤੋਰੋ ਫਿਰ ਇੱਕ ਵਾਰੀ ਨੂੰ।
ਤੇ ਬਾਕੀ ਉਹ ਜੈ ਠੰਡੀ ਸੀ ਦੇ ਪਹਾੜੇ ਤੇ ਦੋਵੇਂ ਟਾਈਮ।
ਠੀਕ ਹੈ। ਇਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਹੂੰ ਹੂੰ ਉਹਨੂੰ ਵੀ ਠੰਡੀ ਸੀ।
ਤੋਰੋ। ਉਸ ਤਰ੍ਹਾਂ ਇਹਦੇ ਥਣ ਥੁਣ ਪੂਰੇ ਜੇ।
ਹਾਂਜੀ ਹਾਂਜੀ।
ਕੱਦ ਕਾਠ ਬੇਲ ਦੀ ਇਹ ਵੀ ਚੰਗੀ ਆ। ਹਾਂ, ਦੇਖ ਸਕਦੇ ਜੀ। ਇਹਦਾ ਫਿਰ ਮੁੱਲ
ਮੁੱਲ ਤੇ ਇਹਦਾ ਵੀ 70 ਕਰਨੇ ਆ।
ਕਰ ਦੋ ਕੋਈ ਮਾਨਤਾ ਨਾ।
ਇਹ ਹਾਂ ਨਾ 66,000 ਦੀ ਦੇ ਦਾਂਗੇ,
65 ਦੀ ਕਰ ਦਈਏ ਪੂਰੇ ਦੀ ਕੇ, ਬਰਾਬਰ ਹੀ ਜਾਣ ਦੋ ਦੋਵੇਂ।
ਬਰਾਬਰ ਕਰ। ਚਲੋ ਵੇਖ ਲਓ, ਜਿਹੜੀ ਮਰਜ਼ੀ ਲੈ ਲੈ ਕੋਈ 65 ਦੀ ਇਹ ਲੈ ਲੈ, ਭਾਵੇਂ ਉਹ ਲੈ ਲੈ।
65 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ, ਹਨਾ।
ਹਾਂਜੀ,
ਠੀਕ ਹੈ। ਤੇ ਹੁਣ ਇੱਕ ਮੱਝ ਆ ਜਿਹੜੀ ਆ, ਇਹ ਵੀ ਦਿਖਾ ਦਈਏ। ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਦੁੱਧ 7 ਲੀਟਰ, 6 ਲਾਓ ਠੰਡਾ ਕਰਕੇ।
ਅੱਛਾ, ਪੱਕਾ ਦੁੱਧ ਹੈਗਾ ਜਿਹੜਾ, ਤੇ ਬੱਚੇ ਤੋਂ ਬਿਨਾਂ ਹੀ ਆ ਨਾ।
ਹਾਂਜੀ, 6 ਲੀਟਰ ਐ ਠੰਡਾ ਪੱਕਾ ਜਿਹੜਾ, ਬੱਚੇ ਤੋਂ ਬਿਨਾਂ ਜੀ। ਇਹ ਤੋਕੜੀ ਤੇ ਪਹਾੜੇ ਤੇ, ਪਹਾੜੇ ਤੇ ਤਿੰਨੇ ਦੋਵੇਂ ਟਾਈਮ।
ਮਿਲਦੀ ਕਿੱਦਾਂ ਇਹ? ਤੋਰੋ ਫਿਰ ਇਹਨੂੰ। ਠੀਕ ਹੈ। 6 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਆ ਜਾਓ, ਲੈ ਆਓ। ਬਾਕੀ ਇਹ ਵੀ ਇਹਦਾ ਉਹਨਾਂ ਨੂੰ ਕੱਦ ਕਾਠ ਦਾ ਥੋੜਾ ਫਰਕ ਹੈ। ਇਹ ਨੋਰਮਲ ਜਿਸ ਤਰ੍ਹਾਂ ਆਪਣੇ ਆਮ ਮੱਝਾਂ ਹੁੰਦੀਆਂ ਵਾ, ਉਹ ਥੋੜ੍ਹੀਆਂ ਵੱਡੀਆਂ ਮੱਝਾਂ 'ਚ। ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਇਹ ਦੇ ਦੀ 56,000 ਦੀ,
1000 ਛੋਟ ਕਰ ਦਈਏ, ਚਲੋ 55 ਦੀ ਦੇ ਦਈਏ।
ਪੂਰੇ 55 ਦੇ ਦਾਂਗੇ।
ਠੀਕ ਹੈ ਜੀ। ਤੇ ਗਾਵਾਂ ਦੋ ਜਿਹੜੀਆਂ ਰਹਿ ਗਈਆਂ ਉਹ ਵੀ ਵਿਖਾ ਦਈਏ ਨਾ।
ਹਾਂਜੀ, ਉਹ ਵੀ ਵਿਖਾ ਦਈਏ।
ਆ ਜਾਓ। ਜਿਹੜੇ ਹੁਣ ਵਿਖਾਉਣ ਲੱਗੇ ਆ, ਉਹਦਾ ਬੱਚਾ ਜਿਹੜਾ ਆ ਵਾ, ਤਾਜ਼ੀ ਸੂਈ ਆ। ਇਹ ਅੰਦਰ ਬੱਝੇ ਆ, ਪਾਣੀ ਨਾਲ ਭੱਜੀ ਆਈ ਜਿਹੜਾ।
ਥੋੜਾ ਡਰਦੀ ਡਰਦੀ ਹੈ, ਕੋਈ ਨਹੀਂ, ਉਧਰ ਨੂੰ ਤੋਰ ਦੋ ਸਿੱਧੀ ਇੱਕ ਵਾਰੀ। ਬਾਕੀ ਥਣ ਬੜਾ ਕਮਾਲ ਦਾ ਵਾ। ਇਹ ਆ ਵੀ ਇੱਥੇ ਆਵਾਜਾਈ ਘੱਟ ਆ ਤੇ ਪਸ਼ੂ ਡਰ ਜਾਂਦਾ ਬਾਹਰਲੇ ਬੰਦੇ ਦਾ ਕਈ ਵਾਰੀ।
ਮੱਝ ਠੰਡੀ ਸੀਲ, ਸਿੱਧਾ ਨਹੀਂ ਆਂਦੀ।
ਬੰਦ ਇੱਥੇ ਇੱਕ। ਹਾਂ, ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ ਲੱਗਾ ਆ।
ਉਂਝ ਠੰਡੀ ਸੀਲ, ਉਦਾਂ ਨਹੀਂ ਆਂਦੀ ਕੁਛ।
ਠੀਕ ਹੈ, ਉਤਰਾ ਠੰਡੀ ਧੀਰੀ ਆ।
ਇਦਾਂ ਜਿੱਦਾਂ ਮਰਜ਼ੀ ਆਵੇ, ਬਹਿ ਕੇ ਥੱਲੇ ਭਾਵੇਂ ਬੱਚੇ ਹੋਣੇ।
ਠੀਕ ਹੈ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ 11 ਕੁ ਲੀਟਰ ਜੀ।
ਅੱਛਾ, 11 ਲੀਟਰ ਹੈਗਾ।
ਹਾਂਜੀ।
ਕਿੰਨੇ ਚਿਰ ਦੀ ਸੂਈ ਆ?
ਇਹ ਹਫ਼ਤਾ ਕੁ ਹੋ ਗਿਆ ਜੀ ਸੂਈ ਨੂੰ। ਉਹ ਬੱਚਾ।
ਤੇ ਅਜੇ ਤੇ ਦੁੱਧੋਂ ਵੱਧ ਜਾਊਗੀ ਤੇ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ, ਵਧੇਗੀ ਵਧੇਗੀ। ਦੁੱਧ ਕਰੀ ਜਾਏਗੀ 13 ਕੁ ਲੀਟਰ ਇਹ।
ਤੇ ਇਹਦਾ ਮੁੱਲ?
ਯਾਰ ਪਾ ਦੀ ਦੇ ਦੀ 40,000 ਦੀ।
ਮੁੱਲ ਫਿਰ ਇਹਦਾ ਕਰ ਦੇ ਕੋਈ 2-3 ਹਜ਼ਾਰ ਮਾਨ।
ਕਰ ਦੋ ਤੁਸੀਂ ਆਪ ਹੀ ਕਰ ਦੋ।
35 ਦੇ ਦਈਏ।
35 ਜ਼ਿਆਦਾ ਹੋ ਜਾਂਦਾ ਫਿਰ।
ਕੁਛ ਨਹੀਂ ਹੁੰਦਾ, ਜਾਣ ਦੋ, ਵੇਖੀ ਜਾਊਗੀ।
ਚਲੋ ਫਿਰ ਛੋੜ ਹੀ ਹੋਣੀ ਚਾਹੀਦੀ ਜੇ ਕੋਈ 100-200।
ਠੀਕ ਆ, ਚਲੋ ਇੱਕ ਰਹਿ ਗਈ, ਉਹ ਵੀ ਲੈ ਆਓ ਫਿਰ।
ਹਾਂਜੀ।
ਹਾਂ, ਦੇਖ ਸਕਦੇ ਜੀ, ਇਹ ਵੱਡੀ ਗਾਂ ਵਾ, ਜਿਹੜੀਆਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਵਾ ਉਹਨਾਂ ਚੋਂ ਆ। ਬਾਕੀ ਇਹ ਵੀ ਹੈਗੀ ਇੱਕ ਥਣ ਚੋਂ ਤਿੱਲੜ ਇਹ ਵੀ ਫਾਰਮ ਵਾਲੀ ਗਾਂ ਵਾ, ਵੱਡੀ ਗਾਂ ਹੈਗੀ, ਬੱਚੇ ਤੋਂ ਬਿਨਾਂ ਆ, ਰਾਜੀ ਰੂਜੀ ਪੂਰੀ ਆ।
ਵੱਡੀ ਗਾਂ ਫਾਰਮ ਵਾਲੀ।
ਆਹ ਚਿਹਰਾ ਦੇਖ ਸਕਦੇ ਇਹਦਾ ਇੱਕ ਵਾਰੀ। ਲੈ ਜਾ। ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤਾਂ, ਮਿਲਕ ਵੇਨ ਵੀ ਚੰਗੀ ਲੱਗੀ ਆ, ਪਰਲੇ ਅਗਲੇ ਥਣ ਦੀ ਤਿੱਲੜ ਆ ਜਿਹੜੀ।
ਹੂੰ ਹੂੰ
ਤੇ ਇਹਦੇ ਕੋਲ ਦੁੱਧ ਕਿੰਨਾ ਜੇ
ਇਹਦੇ ਕੋਲ ਦੁੱਧ 13 ਲੀਟਰ ਜੇ ਜਿਹੜਾ ਪੱਕਾ ਜੇ।
ਤਿਆਰ ਜਿਹੜਾ?
ਹਾਂਜੀ।
ਤੇ ਇਹਦਾ ਫਿਰ ਮੁੱਲ?
ਦੁੱਧ ਇਹਦੇ ਕੋਲ 15-16 ਲੀਟਰ ਹੀ, ਪਰ ਹੁਣ ਗਰਮੀ ਕਰਕੇ ਘਟੀ ਥੋੜੀ ਜਿਹੀ।
ਠੀਕ ਹੈ, ਇਹ ਕਿੰਨੇ ਦੇ ਦਈਏ?
ਇਹ ਦੇ ਦੀ 40 ਦੀ।
40 ਦੀ ਨਹੀਂ ਜਾਣੀ ਜੇ, ਜਾਇਜ਼ ਹੀ ਕਰ ਦਈਏ।
ਚਲੋ ਬਰਾਬਰ ਹੀ ਕਰ ਦਿਓ ਫਿਰ, 35 ਦੇ ਦਾਂਗੇ ਵੀ।
ਅੱਛਾ, 35 ਦੀ, 35 ਦੀ ਭਾਵੇਂ ਕੋਈ ਆ ਲੈ।
ਹਾਂਜੀ, ਇਹਨੂੰ 2 ਮਹੀਨੇ ਗਾਂਹ ਵੀ ਹੋ ਗਏ ਜੇ, ਅੱਗੋਂ ਕਿਸੇ ਦੀ ਕਿਸਮਤ ਚੈੱਕ ਨਹੀਂ ਕਰਾਈ ਗਰਮੀ ਕਰਕੇ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਇਹ ਆ ਵੀ ਇਹਦਾ ਕੱਦ ਕਾਠ ਪੂਰਾ ਚੰਗਾ ਆ ਤੇ ਇਹਦਾ ਕੱਦ ਦਰਮਿਆਨਾ ਵਾ।
ਹਾਂਜੀ।
ਕੋਈ ਵੀਰ ਉਸ ਹਿਸਾਬ ਨਾਲ ਆਪਣਾ ਵੇਖ ਚਾਖ ਕੇ ਆਵੇ ਤੇ ਬਾਕੀ ਤਸੱਲੀ ਕੋਈ ਇੱਥੋਂ ਕਰਕੇ ਲੈ ਜਾਓ ਤੇ ਤੋਕੜ ਗੱਭਣ ਪਸ਼ੂ ਜਾਂ ਇੱਥੋਂ ਚੈੱਕ ਕਰਵਾ ਲਓ ਜਾਂ ਜਾਂਦੇ ਚੈੱਕ ਜ਼ਰੂਰ ਕਰਵਾ ਲਿਆ ਕਰੋ ਜੀ।